ਆ ਮੋਹਿਤ ਪਹਿਲਵਾਨ ਪਠਾਨਕੋਟ, ਅਮਿਤ ਡੇਰਾ ਬਾਬਾ ਨਾਨਕ ਦੇ ਵਿੱਕੀ ਪਠਾਨਕੋਟ, ਇਹ ਕੁਸ਼ਤੀ ਸ਼ੁਰੂ ਕਰਾਉਣੀ ਹੈ ਜੀ ਆਪਾਂ। ਆ ਸੁਨੀਲ ਪਹਿਲਵਾਨ ਕਿੱਥੇ ਵੀ? ਸੁਨੀਲ ਪਹਿਲਵਾਨ, ਬੱਲੇ ਬੱਲੇ ਵੀ ਇੱਕ ਬੰਨੇ ਕਹਿੰਦੇ ਗੁਰਵਿੰਦਰ ਆ। ਲੱਖਾਂ ਦੀ ਧਰਤੀ ਦੀ ਗੱਲ ਆ ਮੇਰੇ ਵੀਰਿਓ। ਐ ਮੱਲ ਵੀ ਸਿਰੇ ਮੱਲ ਜਿੱਤ ਕੀਤੇ ਨੇ। ਵੱਡੇ ਰਿਕਾਰਡ ਬੋਲਦੇ ਨੇ। ਇਹ ਕੁਸ਼ਤੀ ਪਹਿਲਵਾਨ ਲੱਖਣ ਵਾਲੇ ਦਾ ਸ਼ਾਗਿਰਦ ਆ ਨੀਲੇ ਰੰਗ ਦੇ ਕੈਚ ਵਿੱਚ। ਵੱਡੇ ਸੁਲਤਾਨੇ ਦੇ ਮੱਲ ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ।
ਬਹੁਤ ਵਧੀਆ ਬਈ। ਸੀਨੇ ਨਾਲ ਕੰਡ। ਬਹੁਤ ਵਧੀਆ ਮੁਕਾਬਲਾ। ਸੁਨੀਲ ਵੇਖਾਂਗੇ ਕਿਹੜੇ ਦਾਅ ਮਾਰਦਾ, NRI ਵੀਰ ਪੁੱਜੇ ਹੋਏ ਨੇ। ਆ ਬਿੰਦਰ ਬਾਈ ਯੂਕੇ ਬੂ ਨਗਰ ਤੋਂ। ਕਿੱਥੇ ਨੇ ਬਿੰਦਰ ਬਾਈ ਯੂਕੇ? ਹਾਂ, ਬਿੰਦਰ ਯੂਕੇ, ਧੰਨਵਾਦ ਆ ਬਾਈ। ਬਿੰਦਰ ਕਿੱਥੇ ਆ? ਹੱਥ ਖੜਾ ਕਰੋ ਜੀ। ਲੈ ਵੀ ਕਹਿੰਦਾ ਸੁਖਵਿੰਦਰ ਸਿੰਘ ਇਟਲੀ। ਢੋਲੀ ਵੀਰੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਢੋਲ ਵਾਲੇ ਵੀਰੇ, ਇੱਕ ਮਿੰਟ ਯਾਰ। ਸਰਦਾਰ ਸੁਖਵਿੰਦਰ ਸਿੰਘ ਇਟਲੀ ਕਹਿੰਦਾ ਕਿ 1000 ਰੁਪਇਆ ਜੇਤੂ ਪਹਿਲਵਾਨ ਨੂੰ ਦੇਣਾ ਜੀ। ਇੱਕ ਵਾਰੀ ਤਾੜੀ ਮਾਰੋ ਜ਼ੋਰਦਾਰ, ਸਰਦਾਰ ਸੁਖਵਿੰਦਰ ਸਿੰਘ ਇਟਲੀ। ਅੱਛਾ, ਇਹ ਆ ਸੁਖਵਿੰਦਰ ਸਿੰਘ ਇਟਲੀ, ਮਾਣ ਆ ਸਾਡੇ ਭਰਾ ਤੇ। ਬਹੁਤ ਵਧੀਆ ਬਈ। ਐਨ ਕਹਿੰਦੇ ਵੀ ਕੁੰਡੀਆਂ ਦੇ ਸਿੰਘ ਫਸੇ ਤੇ ਅਮਿਤ ਤੁਹਾਡੀ ਕੁਸ਼ਤੀ ਕਿੱਦਾਂ ਹੋਈ ਆ? ਅਮਿਤ ਨਾਲ ਬਰਾਬਰ ਠੀਕ ਆ ਬਈ। ਆ ਜੱਸਾ ਭਰਾ ਜੀ, ਤੁਸੀਂ ਵੀ ਤਿਆਰੀ ਕਰ ਲਓ। ਆ ਸਾਹਮਣੇ ਅੰਕਲ ਪੁੱਜਾ ਹੋਇਆ, ਉਹਨੇ ਬੋਰੀ ਚੱਕ ਕੇ ਦਿਖਾਉਣੀ ਆ। ਭਾਜੀ ਚੱਕ ਦੇ ਤੂੰ ਯਾਰ ਬੋਰੀ ਚੱਕ, ਵੀਰੇ ਚੱਕ ਦੇ ਬੋਰੀ ਤੂੰ। ਇਹਨਾਂ ਨੇ ਬੋਰੀ ਚੱਕ ਕੇ ਦਿਖਾਉਣੀ ਆ, ਚੱਕ ਦੇ ਜੀ ਬੋਰੀ। ਬਹੁਤ ਵਧੀਆ ਜੀ। ਹਾਂ, ਰਾਜਾ ਧੱਕੀ ਫਿਰਦਾ। ਆਓ ਬੱਲੇ ਅਖਾੜੇ ਦੇ ਵਿਚਕਾਰ ਆਓ ਯਾਰ। ਆ ਅਖਾੜੇ
ਜੀ ਯੂਕੇ ਆ ਸਰਦਾਰ ਹਰਜੀਤ ਜੀ ਕੈਨੇਡਾ। ਬਹੁਤ ਬਹੁਤ ਧੰਨਵਾਦ ਹੈ ਰਣਜੀਤ ਸਿੰਘ ਸਰਪੰਚ ਸਾਹਿਬ, ਵੱਡੇ ਮਾਣ ਤੇ ਪਿਆਰ ਦੇ ਪੰਜਾਬੀ ਬੋਲਾਂ ਦੇ ਤਹਿ ਦਿਲੋਂ ਧੰਨਵਾਦ ਹੈ ਜੀ। ਅਮਿਤ ਪਹਿਲਵਾਨ ਡੇਰਾ ਬਾਬਾ ਨਾਨਕ, ਸਾਹਮਣੇ ਕੁਸ਼ਤੀ ਆਪਣੀ। ਇਹ ਵੀ ਕੁਸ਼ਤੀ ਸਿਰੇ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ।
ਸਰਦਾਰ ਹਰਨੇਕ ਸਿੰਘ ਜੀ ਵੱਲੋਂ।
12ਵਾਂ ਛਿੰਝ ਮੇਲਾ ਆ, ਬਹੁਤ ਬਹੁਤ ਲੋਕਾਂ ਨੂੰ ਵਧਾਈ ਦਿੰਦੇ ਆ। ਲੋਕਾਂ ਦਾ ਇਹ ਮੇਲਾ ਵਾ, ਘਣੀਆਂ ਕੇ ਪਿੰਡ ਦਾ ਮੇਲਾ ਇਕੱਲਿਆਂ ਨਹੀਂ, ਸਾਰੇ ਪਿੰਡ ਦਾ ਮੇਲਾ ਆ, ਸਾਰੇ ਸਹਿਯੋਗ ਨਾਲ ਮੇਲਾ ਹੋ ਰਿਹਾ।
ਅਸੀਂ ਬਹੁਤ ਖੁਸ਼ ਹਾਂ।
ਸਵੇਰੇ ਗੁਰਦੁਆਰਾ ਸਾਹਿਬ ਵੀ ਪ੍ਰੋਗਰਾਮ ਸੀ, ਹੁਣ ਵੀ ਜਿੱਦਾਂ ਛਿੰਝ ਮੇਲਾ ਕਰਾਇਆ ਜਾ ਰਿਹਾ, ਕਿਵੇਂ ਦੇ ਪ੍ਰਬੰਧ ਕੀਤੇ ਗਏ ਔਰ ਕਿੰਨਾ ਕੁ?
ਬਹੁਤ ਵਧੀਆ, NRI ਵੀਰਾਂ ਨੇ ਪ੍ਰਬੰਧ ਕੀਤੇ ਆ, ਸਾਡੇ ਪਿੰਡ ਦੇ ਸੇਵਾਦਾਰ ਆ, ਉਹਨਾਂ ਨੇ ਪ੍ਰਬੰਧ ਕੀਤੇ ਆ, ਬਹੁਤ ਵਧੀਆ ਏਕੇ ਨਾਲ ਕੰਮ ਚੱਲ ਰਿਹਾ, ਕੋਈ ਪਾਰਟੀ ਬਾਜੀ ਨਹੀਂ ਸਾਡੇ ਪਿੰਡ, ਵਧੀਆ ਕੰਮ ਹੋ ਰਿਹਾ ਆ।
ਸਰ, ਅੱਜ ਦੀ ਕੁਸ਼ਤੀ ਨੂੰ ਤੇ ਪਹਿਲੇ ਦੀ ਕੁਸ਼ਤੀ ਤੁਹਾਨੂੰ ਕੀ ਫਰਕ ਨਜ਼ਰ ਆਉਂਦਾ?
ਬਹੁਤ ਵਧੀਆ, ਅੱਗੇ ਨੂੰ ਸਾਰੇ ਭਲਵਾਨ ਸੋਧੇ ਹੋਏ ਆ, ਫਰਕ ਆ, ਬਹੁਤ ਵਧੀਆ।
ਨਹੀਂ ਸਰ, ਪਹਿਲੇ ਕਿੰਨੇ ਨਾਮ ਵੀ ਨਹੀਂ ਸੀ ਹੁੰਦੇ ਜਿੱਦਾਂ?
ਹੈਂ?
ਪਹਿਲੀ ਕੁਸ਼ਤੀ ਚ ਇੰਨੇ ਨਾਮ ਵੀ ਨਹੀਂ ਸੀ ਹੁੰਦੇ।
ਨਹੀਂ, ਨਾਮ ਨਹੀਂ ਹੁੰਦੇ ਜੀ, ਉਦੋਂ ਹੈ ਹੀ ਉਦਾਂ ਦਾ ਪ੍ਰੋਗਰਾਮ ਸੀਗਾ, ਹੁਣ ਐਡਵਾਂਸ ਹੋ ਗਏ ਆ, ਹੁਣ ਵਧੀਆ ਪ੍ਰੋਗਰਾਮ ਚੱਲਣ ਦੇ ਆ, ਵਧੀਆ ਪੈਸਾ ਲੋਕਾਂ ਕੋਲ ਵਧੀਆ ਦੇ ਰਹੇ ਆ, NRI ਵੀਰਾਂ ਦਾ ਸਹਿਯੋਗ ਆ।
ਜਿਵੇਂ ਕਿ ਸਾਡੀ ਮਾਂ ਖੇਡ ਕਬੱਡੀ ਬੜੀ ਪ੍ਰਫੁੱਲਤ ਹੋ ਰਹੀ, ਅੱਗੇ ਵਧ ਰਹੀ ਹੈ ਔਰ ਇਸੇ ਤਰ੍ਹਾਂ ਇੱਕ ਕੁਸ਼ਤੀ ਵੀ ਦੇਖਣ ਨੂੰ ਲੱਗ ਰਿਹਾ ਕਿ ਬਹੁਤ ਅੱਗੇ ਵਧ ਰਹੀ, ਕਿਵੇਂ ਭਵਿੱਖ ਦੇਖਦੇ ਹੋ?
ਖੇਡਾਂ ਸਾਰੀਆਂ ਹੀ ਚਾਹੀਦੀਆਂ ਵਾ, ਚਾਹੀਦੀਆਂ ਵੀ ਆ, ਹੋ ਵੀ ਰਹੀਆਂ। ਅਸੀਂ ਬਹੁਤ ਵਧੀਆ ਚਾਹੁੰਦੇ ਆ, ਵਧੀਆ ਦੇਖਦੇ ਆ, ਵਧੀਆ ਹੋ ਰਿਹਾ, ਅਸੀਂ ਖੁਸ਼ ਆ, ਇਲਾਕਾ ਖੁਸ਼ ਆ।
ਜਿਹੜੇ ਦਰਸ਼ਕ ਦੇਖਣ ਆਏ ਅੱਜ, ਉਹਨਾਂ ਵਾਸਤੇ ਪ੍ਰਬੰਧਕਾਂ ਵੱਲੋਂ ਕੀ ਪ੍ਰਬੰਧ ਕੀਤੇ ਗਏ?
ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ। ਪ੍ਰਬੰਧਕ ਬਹੁਤ ਆ, ਗੁਰੂ ਘਰ ਦਾ ਲੰਗਰ ਚੱਲ ਰਿਹਾ ਆ, ਹਰ ਇੱਕ ਸੁਵਿਧਾ ਹੈਗੀ ਆ, ਹੈਨਾ, ਕਿਸੇ ਗੱਲੋਂ ਕਿਸੇ ਗੱਲ ਦੀ ਕਮੀ ਨਹੀਂ ਹੈਗੀ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਤੁਹਾਡਾ ਕੀ ਸੰਦੇਸ਼?
ਅਸੀਂ ਤੇ ਇਹ ਕਹਾਂਗੇ, ਨਸ਼ੇ ਛੱਡੋ ਤੇ ਕੋਹੜ ਕੱਢੋ, ਹੈਨਾ, ਤਕੜੇ ਹੋ ਕੇ ਭਲਵਾਨਾਂ ਦਾ ਸਾਥ ਦਿਓ, ਨਾਲ ਤੁਰੋ ਤੇ ਚੰਗੇ ਕੰਮ ਕਰੋ, ਚੋਰੀਆਂ ਨੂੰ ਛੱਡੋ, ਨਸ਼ਿਆਂ ਨੂੰ ਛੱਡੋ।